ਅੱਜ ਅਸੀਂ ਪਹੁੰਚੇ ਹੋਏ ਹਾਂ ਸਰਦਾਰ ਅਮਨ ਚੈਨ ਜੀ ਪਾਸੋਂ, ਜਿਨ੍ਹਾਂ ਨੇ ਇੱਕ ਐਮਪੀ ਦੀ ਚੋਣ ਲੜਨ ਲਈ ਜਿਹੜੀ ਆਪਣੀ ਦਾਅਵੇਦਾਰੀ ਠੋਕੀ ਹੈ।
ਮੈਂ ਆਮ ਆਦਮੀ ਪਾਰਟੀ ਤੋਂ ਜਦੋਂ ਦਾ ਆਮ ਆਦਮੀ ਪਾਰਟੀ ਜੁੜਿਆ, ਸ਼ੁਰੂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕੀਤਾ ਤੇ ਅਲੱਗ-ਅਲੱਗ ਤੇ ਮੈਂ ਮੀਤ ਪ੍ਰਧਾਨ ਪੰਜਾਬ ਹੋਣ ਦੇ ਨਾਤੇ ਸਾਡੇ ਜੋ ਵਰਕਰ ਸਾਹਿਬਾਨ, ਉਹਨਾਂ ਸਾਰਿਆਂ ਨੇ ਕਿਹਾ ਵੀ ਦੇਖੋ ਜੀ, ਆਪਣੀ ਸੀਟ ਐਸੀ ਆ ਤੇ ਐਸੀ ਬੰਦੇ ਨੂੰ ਦੇਣੀ ਆ ਵੀ ਆਪਾਂ ਨੂੰ ਕਿਉਂ ਨਹੀਂ, ਆਪਾਂ ਤਾਂ ਮਿਹਨਤ ਕੀਤੀ ਆ।
ਵਾਰਡ ਨੰਬਰ ਪੱਚੀ ਦੇ ਵਿੱਚ ਇੱਕ ਕੌਂਸਲਰ ਦੀ ਦਾਅਵੇਦਾਰੀ ਵੀ ਠੋਕੀ ਹੈ। ਫਿਰ ਐਸਾ ਕੀ ਹੋਇਆ ਕਿ ਜਿਹੜਾ ਤੁਸੀਂ ਅੱਜ ਐਮਪੀ ਦੀ ਚੋਣ ਲੜ ਰਹੇ ਹੋ?
ਬਹੁਤ ਲੋਕਾਂ ਦੇ ਨਾਲ ਧੱਕੇ ਹੁੰਦੇ ਸੀ, ਲੋਕਾਂ ਦਾ ਲੋਕਾਂ ਦੇ ਅਤਿਆਚਾਰ ਹੁੰਦਾ ਸੀ ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੇਖ ਕੇ ਇੱਕ ਉਮੀਦ ਜਾਗੀ ਵੀ ਯਾਰ ਇਹ ਇਨਸਾਨ ਨੇ ਜੋ ਆਮ ਲੋਕਾਂ ਦਾ ਭਲਾ ਕਰ ਸਕਦੇ।
ਆਮ ਆਦਮੀ ਪਾਰਟੀ ਦੀ ਜਦੋਂ ਜਿੱਤ ਹੋਈ ਹੈ ਤਾਂ ਤੁਸੀਂ ਦਿੱਲੀ ਵਿੱਚ ਪੈਦਲ ਯਾਤਰਾ ਕੀਤੀ ਹੈ।
ਲਗਭਗ ਨੌ ਦਿਨ ਦਾ ਸਮਾਂ ਜੋ ਹੈ ਲੱਗ ਗਿਆ ਸਾਨੂੰ ਜਾਣ ਦੇ ਵਿੱਚ, ਤੇ ਰਾਸਤੇ ਵਿੱਚ ਅਲੱਗ-ਅਲੱਗ ਜਾਂਦੇ, ਜਦੋਂ ਅਸੀਂ ਜਾਂਦੇ ਤਾਂ ਹਲਕੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਲੋਕਾਂ ਨੇ ਸਾਡਾ ਬੜਾ ਮਾਣ ਸਤਿਕਾਰ ਕੀਤਾ। ਤੁਸੀਂ ਤਾਂ ਪੰਜਾਬ ਲੁੱਟਿਆ, ਆਪ ਹੀ ਲੁੱਟ ਕੇ ਹੁਣ ਆਪਣੇ ਆਪ ਨੂੰ ਕਹਿੰਦੇ ਅਸੀਂ ਬਚਾਉਣਾ ਵਾ। ਇਹ ਪਰਿਵਾਰ ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਨੂੰ ਲੈ ਕੇ ਅਸੀਂ ਭੁੱਖ ਹੜਤਾਲ ਤੇ ਬੈਠੇ ਸੀ ਜਲੰਧਰ ਬਾਈਪਾਸ। ਪੰਜ ਦਿਨ ਦੀ ਭੁੱਖ ਹੜਤਾਲ ਤੇ ਲਗਾਤਾਰ ਅਸੀਂ ਭੁੱਖ ਹੜਤਾਲ ਕੀਤੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਜਲੰਧਰ ਬਾਈਪਾਸ ਆ ਕੇ ਮੈਨੂੰ ਜੂਸ ਪਿਲਾਇਆ ਉਹਨਾਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਆਮ ਆਦਮੀ ਪਾਰਟੀ ਦੀ ਜਦੋਂ ਸੱਤਾ ਦੇ ਵਿੱਚ ਆਈ ਹੈ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਉਹ ਕਾਫੀ ਹਲਚਲ ਦੇ ਵਿੱਚ ਦਿਖ ਰਹੇ ਨੇ। ਆਪਾਂ ਗੱਲ ਵੀ ਕਰਾਂਗੇ ਨਾਲ ਲੋਕ ਸਭਾ ਚੋਣਾਂ ਦੀਆਂ, ਉਹ ਵੀ ਜਿਹੜੀਆਂ ਬਹੁਤ ਨਜ਼ਦੀਕ ਨੇ। ਅੱਜ ਅਸੀਂ ਪਹੁੰਚੇ ਹੋਏ ਹਾਂ ਸਰਦਾਰ ਅਮਨ ਚੈਨ ਜੀ ਪਾਸੋਂ, ਜਿਨ੍ਹਾਂ ਨੇ ਇੱਕ ਐਮਪੀ ਦੀ ਚੋਣ ਲੜਨ ਲਈ ਜਿਹੜੀ ਆਪਣੀ ਦਾਅਵੇਦਾਰੀ ਠੋਕੀ ਹੈ। ਸੋ ਸਾਡੇ ਵਿਚਕਾਰ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਅਮਨ ਚੈਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ ਇਸ ਆਫਿਸ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਤੇ ਸਾਰੇ ਹੀ ਤੁਹਾਡੇ ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ। ਪਹਿਲਾਂ ਤਾਂ ਤੁਸੀਂ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਐਮਪੀ ਜਿਹੜੀ ਚੋਣ ਲੜਨ ਦੀ ਇੱਕ ਦਾਅਵੇਦਾਰੀ ਠੋਕੀ ਹੈ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੇ ਲਈ, ਕੀ ਕਹਿਣਾ ਚਾਹੋਗੇ ਪਹਿਲਾਂ?
ਜੀ ਬਿਲਕੁਲ ਜੀ, ਮੇਰਾ ਤਾਂ ਕੋਈ ਵਿਚਾਰ ਨਹੀਂ ਸੀਗਾ, ਪਰ ਫਿਰ ਵੀ ਜਦੋਂ ਸਾਡੇ ਸੋ ਸਾਡਾ ਹਲਕਾ ਫਤਿਹਗੜ੍ਹ ਸਾਹਿਬ ਜੋ ਐਸਸੀ ਸੀਟ ਹੈ, ਰਿਜ਼ਰਵ ਸੀਟ ਆ, ਤੇ ਸਾਡੇ ਮੈਂ ਆਮ ਆਦਮੀ ਪਾਰਟੀ ਤੋਂ ਜਦੋਂ ਦਾ ਆਮ ਆਦਮੀ ਪਾਰਟੀ ਜੁੜਿਆ, ਸ਼ੁਰੂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕੀਤਾ ਤੇ ਅਲੱਗ-ਅਲੱਗ ਅਹੁਦਿਆਂ 'ਤੇ ਕੰਮ ਕੀਤਾ, ਤੇ ਮੈਂ ਮੀਤ ਪ੍ਰਧਾਨ ਪੰਜਾਬ ਹੋਣ ਦੇ ਨਾਤੇ ਸਾਡੇ ਜੋ ਵਰਕਰ ਸਾਹਿਬਾਨ, ਉਹਨਾਂ ਸਾਰਿਆਂ ਨੇ ਕਿਹਾ ਵੀ ਦੇਖੋ ਜੀ, ਆਪਣੀ ਸੀਟ ਐਸੀ ਆ ਤੇ ਐਸੀ ਬੰਦੇ ਨੂੰ ਦੇਣੀ ਆ ਵੀ ਆਪਾਂ ਨੂੰ ਕਿਉਂ ਨਹੀਂ, ਆਪਾਂ ਤਾਂ ਮਿਹਨਤ ਕੀਤੀ ਆ ਪਾਰਟੀ ਵਾਸਤੇ, ਦਿਨ ਰਾਤ ਵਰਕ ਕੀਤਾ ਵਾ, ਵੀ ਤੁਸੀਂ ਮੀਤ ਪ੍ਰਧਾਨ ਨੂੰ ਪੰਜਾਬ ਦੇ ਵੀ ਤੁਸੀਂ ਦਾਅਵੇਦਾਰ ਠੋਕੋ, ਅਸੀਂ ਸਾਰੇ ਤੁਹਾਡੇ ਨਾਲ ਆ ਤੇ ਆਪਾਂ ਰਲ ਮਿਲ ਕੇ ਸੀਟ ਨੂੰ ਜਿੱਤਾਂਗੇ।
ਹੂੰ ਕਿਸ ਤਰੀਕੇ ਨਾਲ ਦੇਖਦੇ ਹੋ, ਜਿਸ ਤਰ੍ਹਾਂ ਤੁਸੀਂ ਇਸ ਤੋਂ ਪਹਿਲਾਂ ਤਾਂ ਤੁਸੀਂ ਵਾਰਡ ਨੰਬਰ ਪੱਚੀ ਦੇ ਵਿੱਚ ਇੱਕ ਕੌਂਸਲਰ ਦੀ ਦਾਅਵੇਦਾਰੀ ਵੀ ਠੋਕੀ ਹੈ। ਫਿਰ ਐਸਾ ਕੀ ਹੋਇਆ ਕਿ ਜਿਹੜਾ ਤੁਸੀਂ ਅੱਜ ਐਮਪੀ ਦੀ ਚੋਣ ਲੜਨ ਜਾ ਰਹੇ ਹੋ?
ਬਿਲਕੁਲ ਜੀ, ਮੇਰੇ ਤਾਂ ਸੋਚ ਸਹੀ ਸੀ, ਮੈਂ ਕਿਹਾ ਵੀ ਚਲੋ ਆਪਾਂ ਕੌਂਸਲਰ ਦੀ ਚੋਣ ਲੜਨੀ ਆ, ਪਰ ਜਦੋਂ ਸਾਡੇ ਵਰਕਰ ਸਾਹਿਬਾਨ ਸਾਰੇ ਕਹਿਣ ਲੱਗ ਪਏ, ਦੇਖੋ ਕੋਈ ਵੀ ਬੰਦਾ ਇਕੱਲਾ ਵੱਡਾ ਨਹੀਂ ਹੁੰਦਾ, ਜਦੋਂ ਲੋਕ ਨਾਲ ਹੁੰਦੇ ਆ, ਜੋ ਲੋਕ ਚਾਹੁੰਦੇ ਨੇ ਉਹੀ ਕਰਨਾ ਵੀ ਚਾਹੀਦਾ ਵਾ। ਤੇ ਸਾਡੇ ਵਰਕਰ, ਮੈਂ ਐਜ਼ ਏ ਜ਼ਿਲ੍ਹਾ ਪ੍ਰਧਾਨ ਵੀ ਕੰਮ ਕੀਤਾ ਲੁਧਿਆਣਾ ਦਿਹਾਤੀ ਦਾ, ਉਹਦੇ ਵਿੱਚ ਮੇਰੇ ਕੋਲ ਛੇ ਵਿਧਾਨ ਸਭਾ ਆਉਂਦੀਆਂ ਸੀ ਹਲਕੇ ਦੀਆਂ, ਲੋਕ ਸਭਾ ਫਤਿਹਗੜ੍ਹ ਸਾਹਿਬ ਦੀਆਂ ਛੇ ਵਿਧਾਨ ਸਭਾ ਸੀਗੀਆਂ, ਤੇ ਉਹਦੇ ਵਿੱਚ ਜੋ ਹੈ ਮੈਂ ਕੰਮ ਕੀਤਾ, ਬਲਾਕ ਪੱਧਰ ਤੇ ਅਸੀਂ ਕੰਮ ਕੀਤਾ, ਬਲਾਕ ਪ੍ਰਧਾਨ ਤੱਕ ਮੈਂ ਆਪਣੇ ਜੋ ਯੂਨਿਟ ਜੋ ਬਣਾਏ ਪਾਰਟੀ ਦੇ, ਉਹਨਾਂ ਸਾਰੇ ਲੋਕਾਂ ਨੇ ਜਦੋਂ ਗੱਲਬਾਤ ਹੋਈ ਉਹ ਆਪ ਕਹਿਣ ਲੱਗ ਪਏ ਵੀ ਪ੍ਰਧਾਨ ਜੀ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇਹ ਜੋ ਦਾਅਵੇਦਾਰੀ ਪੇਸ਼ ਕਰੋ ਕਿ ਆਪਾਂ ਐਮਪੀ ਦੀ ਜੋ ਇਲੈਕਸ਼ਨ ਹੈ ਫਾਈਟ ਕਰਨੀ ਹੈ।
ਹੂੰ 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 ਜੀ ਬਿਲਕੁਲ, ਆਪਾਂ ਗੱਲਬਾਤ ਕਰਦੇ ਹਾਂ ਪਹਿਲਾਂ ਆਮ ਆਦਮੀ ਪਾਰਟੀ ਦੀ। ਤੁਸੀਂ ਆਮ ਆਦਮੀ ਪਾਰਟੀ ਦੀ ਸੱਤਾ ਦੇ ਵਿੱਚ ਆਏ ਹੋ, ਕਿਸ ਤਰੀਕੇ ਦੇ ਨਾਲ ਜੁਆਇਨ ਕੀਤੀ ਹੈ, ਕਦੋਂ ਜੁਆਇਨ ਕੀਤੀ ਹੈ ਤੇ ਪਾਰਟੀ ਤੁਸੀਂ?
ਜੀ ਮੈਂ ਆਮ ਆਦਮੀ ਪਾਰਟੀ ਦੋ ਹਜ਼ਾਰ ਚੌਦਾਂ ਦੇ ਵਿੱਚ ਸਟਾਰਟਿੰਗ ਤੋਂ ਹੀ ਜੁਆਇਨ ਕੀਤੀ ਆ, ਪਰ ਇਸ ਤੋਂ ਪਹਿਲਾਂ ਜਦੋਂ ਅੰਨਾ ਹਜ਼ਾਰੇ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਸਤਿਕਾਰਯੋਗ, ਜਦੋਂ ਉਹ ਲੋਕਾਂ ਦੇ ਘਰਾਂ ਦੇ ਵਿੱਚ ਝੁੱਗੀਆਂ ਝੋਪੜੀਆਂ ਦੇ ਵਿੱਚ ਜਾਂਦੇ ਹੁੰਦੇ ਸੀਗੇ, ਆਮ ਲੋਕਾਂ ਦੀ ਹੈਲਪ ਕਰਦੇ ਹੁੰਦੇ, ਜਦੋਂ ਉਹਨਾਂ ਦੀ ਐਨ ਜੀ ਓ ਸੀ, ਉਦੋਂ ਤੋਂ ਹੀ ਮੈਂ ਉਹਨਾਂ ਨੂੰ ਜਾਣਦਾ ਸੀਗਾ। ਤੇ ਅੰਨਾ ਅੰਦੋਲਨ ਤੋਂ ਮੈਂ ਉਹਨੂੰ ਦੇਖਦਾ ਹੁੰਦਾ ਸੀ ਕਿ ਸ਼ੁਕਰ ਆ ਕਿ ਰੱਬ ਅੱਗੇ ਅਰਦਾਸ ਕੀਤੀ ਕਿ ਵਾਹਿਗੁਰੂ ਧੰਨਵਾਦ ਹੈ ਤੇਰਾ ਕਿ ਤੂੰ ਇੱਕ ਇਹੋ ਜਿਹਾ ਇਨਸਾਨ ਦੁਨੀਆ ਦੇ ਵਿੱਚ ਭੇਜ ਦਿੱਤਾ ਜੋ ਆਮ ਲੋਕ ਦੀ ਗੱਲ ਕਰਦਾ ਹੈ, ਆਮ ਲੋਕਾਂ ਦੇ ਆਮ ਲੋਕਾਂ ਦੇ ਹੱਕਾਂ ਦੀ ਗੱਲ ਕਰਦਾ ਵਾ। ਉਹ ਤੋਂ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਪਸੰਦ ਕੀਤਾ ਤੇ ਪਹਿਲੀ ਵਾਰ ਜਦੋਂ ਮੈਂ ਹੋਸ਼ ਸੰਭਾਲੀ ਕਿਸੇ ਪਾਰਟੀ ਨੂੰ ਜੁਆਇਨ ਕੀਤਾ, ਮੈਂ ਆਮ ਆਦਮੀ ਪਾਰਟੀ ਪਹਿਲੀ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਜੁਆਇਨ ਕੀਤੀ, ਉਦੋਂ ਤੋਂ ਲੈ ਕੇ ਅੱਜ ਤੱਕ ਪਾਰਟੀ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਇਸ ਤੋਂ ਇਸ ਤੋਂ ਪਹਿਲਾਂ ਕੋਈ ਹੋਰ ਪਾਰਟੀ ਜੁਆਇਨ ਕੀਤੀ ਤੁਹਾਡੇ ਵੱਲੋਂ?
ਨਹੀਂ, ਇਸ ਤੋਂ ਪਹਿਲਾਂ ਮੈਂ ਕੋਈ ਪਾਰਟੀ ਨਹੀਂ ਜੁਆਇਨ ਕੀਤੀ, ਐਜ਼ ਏ ਵੋਟ ਪਾਉਂਦੇ ਹੁੰਦੇ ਸੀ, ਜਿਹਨੂੰ ਦਿਲ ਕੀਤਾ ਪਾ ਦਿੰਦੀ ਸੀ, ਪਰ ਕਦੇ ਇੰਟਰਸਟ ਨਹੀਂ ਸੀ ਲਿਆ, ਕਿਉਂਕਿ ਮੈਨੂੰ ਜਿਹੜੀਆਂ ਰਵਾਇਤੀ ਪਾਰਟੀਆਂ ਸੀ ਉਹਨਾਂ ਤੋਂ ਵਿਸ਼ਵਾਸ ਉੱਠ ਚੁੱਕਿਆ ਸੀਗਾ, ਕੋਈ ਮੈਨੂੰ ਮਨ ਨੂੰ ਪਸੰਦ ਨਹੀਂ ਸੀ ਲੱਗਦੀ, ਬਹੁਤ ਲੋਕਾਂ ਦੇ ਨਾਲ ਧੱਕੇ ਹੁੰਦੇ ਸੀ, ਲੋਕਾਂ ਦਾ ਲੋਕਾਂ ਦੇ ਅੱਤਿਆਚਾਰ ਹੁੰਦਾ ਸੀ।
ਹੂੰ ਹੂੰ ਹੂੰ
ਤੇ ਅਰਵਿੰਦ ਕੇਜਰੀਵਾਲ ਜੀ ਨੂੰ ਵੇਖ ਕੇ ਇੱਕ ਉਮੀਦ ਜਾਗੀ ਵੀ ਯਾਰ ਇਹ ਇਨਸਾਨ ਨੇ ਜੇ ਆਮ ਲੋਕਾਂ ਦਾ ਭਲਾ ਕਰ ਸਕਦੇ ਆ, ਆਮ ਲੋਕਾਂ ਦੀ ਬਾਂਹ ਫੜ ਸਕਦੇ ਆ, ਇਸ ਕਰਕੇ ਮੈਂ ਆਮ ਆਦਮੀ ਪਾਰਟੀ ਜੁਆਇਨ ਕੀਤੀ।
ਹੂੰ ਤੇ ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਜਦੋਂ ਸੱਤਾ ਤੇ ਆਈ ਤੇ ਆਮ ਆਦਮੀ ਪਾਰਟੀ ਆਉਣ ਤੋਂ ਪਹਿਲਾਂ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਸਟਰਗਲ ਰਿਹਾ, ਕਿਸ ਤਰ੍ਹਾਂ ਦੇ ਆਮ ਆਦਮੀ ਪਾਰਟੀ ਨੂੰ ਲੈ ਕੇ ਆਉਣ ਦੇ ਵਿੱਚ ਤੁਹਾਡਾ ਯੋਗਦਾਨ ਰਿਹਾ?
ਬਿਲਕੁਲ ਜੀ, ਆਮ ਆਦਮੀ ਪਾਰਟੀ ਜਦੋਂ ਹੀ ਜੁਆਇਨ ਕੀਤੀ ਮੈਂ, ਪਾਰਟੀ ਨੇ ਮੈਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਸਟਾਰਟਿੰਗ 'ਚ ਪਾਰਟੀ ਨੂੰ ਜੁਆਇਨ ਕੀਤਾ ਮੈਂ, ਤਾਂ ਬਹੁਤ ਮਾੜੇ ਹਾਲਾਤ ਸੀ, ਕੋਈ ਨਾਮ ਨਹੀਂ ਸੀ ਲੈਂਦਾ ਹੁੰਦਾ ਪਾਰਟੀ ਦਾ। ਮੈਂ ਗੱਲ ਕਰਾਂਗਾ ਆਪਣੇ ਏਰੀਏ ਦੀ, ਮੇਰਾ ਜਿਹੜਾ ਪਿੰਡ ਆ ਇਸ ਦੇ ਵਿੱਚ ਜਦੋਂ ਮੈਂ ਪਹਿਲੀ ਵਾਰ ਹਰਵਿੰਦਰ ਸਿੰਘ ਖਾਲਸਾ, ਹਰਿੰਦਰ ਖਾਲਸਾ ਜੀ ਜੋ ਸਾਡੇ ਐਮਪੀ ਸਾਹਿਬ ਸੀ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਦੇ ਵਾਸਤੇ ਅਸੀਂ ਜਦੋਂ ਬੂਥ ਲਾਏ ਤਾਂ ਬੜੀ ਦਿੱਕਤ ਆਈ ਸਾਨੂੰ।
ਹੂੰ ਹੂੰ
ਲੋਕ ਸਾਨੂੰ ਮੈਨੂੰ ਮਜ਼ਾਕ ਕਰਦੇ ਹੁੰਦੇ ਸੀ ਕਿ ਯਾਰ ਤੂੰ ਕਿਹੜੀ ਪਾਰਟੀ ਦੇ ਪਿੱਛੇ ਤੁਰ ਪਿਆ, ਕੋਈ ਤੇਰਾ ਮਾਂ ਬਾਪ ਹੈਗਾ ਵਾ, ਕੋਈ ਤੈਨੂੰ ਕੀ ਕਰ ਦੂ ਕੀ।
ਹੂੰ
ਮੈਂ ਕਿਹਾ ਯਾਰ ਮੈਨੂੰ ਕੋਈ ਪਰਵਾਹ ਨਹੀਂ, ਮੈਂ ਇੱਕ ਅਰਵਿੰਦ ਕੇਜਰੀਵਾਲ ਦੇ ਸੱਚਾ ਸਿਪਾਹੀ ਹਾਂ ਤੇ ਮੈਂ ਉਹਨਾਂ ਦੀ ਸਲੂ ਸੋਚ ਨੂੰ ਸਲੂਟ ਕਰਦੇ ਹੋਏ ਮੈਂ ਤੁਰਿਆ। ਮੈਂ ਕਿਹਾ ਕੁਛ ਵੀ ਹੋ ਜਾਏ, ਅਸੀਂ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਇੱਕ ਦਿਨ ਜ਼ਰੂਰ ਲੈ ਕੇ ਆਵਾਂਗੇ।
ਹੂੰ
ਤੇ ਅੱਜ ਸਾਡੀ ਅਰਦਾਸ ਵਾਹਿਗੁਰੂ ਨੇ ਕਬੂਲ ਕੀਤੀ ਆ ਕਿ ਸਾਡੀ ਬਹੁਤ ਵੱਡੇ ਬਹੁਮਤ ਦੇ ਨਾਲ ਪੰਜਾਬ ਦੇ ਵਿੱਚ ਸਰਕਾਰ ਆ।
ਹੂੰ ਆਮ ਆਦਮੀ ਪਾਰਟੀ ਜਦੋਂ ਸੱਤਾ ਦੇ ਵਿੱਚ ਆਈ, ਤੁਸੀਂ ਆਮ ਆਦਮੀ ਪਾਰਟੀ ਦੀ ਜਦੋਂ ਜਿੱਤ ਹੋਈ ਹੈ ਤਾਂ ਤੁਸੀਂ ਦਿੱਲੀ ਵਿੱਚ ਪੈਦਲ ਯਾਤਰਾ ਕੀਤੀ ਹੈ।
ਜੀ
ਕਿੰਨੇ ਦਿਨਾਂ ਦੇ ਵਿੱਚ ਜਿਹੜਾ ਤੁਹਾਡੇ, ਕਿਉਂਕਿ ਇੱਕ ਗੱਲ ਕਰਦੇ ਹਾਂ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਉਣ ਦਿੱਤਾ ਇੱਥੇ ਲੋਕਾਂ ਨੇ ਇੱਥੇ ਲੱਡੂ ਵੰਡੇ, ਪਰ ਲੇਕਿਨ ਜਾਂ ਕਿਸੇ ਧਾਰਮਿਕ ਸਥਾਨਾਂ ਤੇ ਜਾ ਕੇ ਨਤਮਸਤਕ ਹੋਏ ਵੀ ਹਾਂ ਜਿਹੜੀ ਪਾਰਟੀ ਉਹ ਪੰਜਾਬ ਦੇ ਵਿੱਚ ਆਈ, ਲੇਕਿਨ ਤੁਸੀਂ ਦਿੱਲੀ ਵਿੱਚ ਪਹੁੰਚੇ, ਇਸ ਤਰ੍ਹਾਂ ਦਾ ਕੀ ਆਇਆ ਮਨ ਦੇ ਵਿੱਚ ਤੁਹਾਡੇ?
ਬਿਲਕੁਲ ਜੀ, ਜੀ ਮੈਂ ਅਰਵਿੰਦ ਕੇਜਰੀਵਾਲ ਜੀ ਨੂੰ ਬੜਾ ਪਸੰਦ ਕਰਦਾ ਹਾਂ, ਬਹੁਤ ਵੱਡਾ ਫੈਨ ਉਹਨਾਂ ਦਾ। ਤੇ ਮੇਰੇ ਮਨ ਦੇ ਵਿੱਚ ਇੱਕ ਚਾਅ ਸੀ, ਮੈਂ ਆਪਣੇ ਮਨ ਦੇ ਵਿੱਚ ਧਾਰਿਆ ਹੋਇਆ ਸੀ ਕਿ ਜਦੋਂ ਪੰਜਾਬ ਦੇ ਵਿੱਚ ਸਾਡੀ ਸਰਕਾਰ ਬਣੇਗੀ ਤੇ ਅਸੀਂ ਦਿੱਲੀ ਦੇ ਵਿੱਚ ਜਾ ਕੇ ਅਰਵਿੰਦ ਕੇਜਰੀਵਾਲ ਜੀ ਜੋ ਸਾਡੇ ਸੁਪਰੀਮੋ ਨੇ, ਮੈਂ ਉਹਨਾਂ ਨੂੰ ਵਧਾਈ ਦਿਆਂਗਾ, ਕਿਉਂਕਿ ਉਹਨਾਂ ਦੀ ਬਦੌਲਤ ਹੀ ਅੱਜ ਪੰਜਾਬ ਜੋ ਹੈ ਰੰਗਲਾ ਪੰਜਾਬ ਬਣ ਜਾ ਰਿਹਾ ਬਣ ਜਾ ਰਿਹਾ ਹੈ। ਇਸ ਕਰਕੇ ਉਹਨਾਂ ਨੂੰ ਵਧਾਈ ਦੇਣ ਦੇ ਵਾਸਤੇ ਦਿੱਲੀ ਨੂੰ ਅਸੀਂ ਕੂਚ ਕੀਤਾ।
ਕੀ ਉਸ ਕੀ ਉਸ ਟਾਈਮ ਅਰਵਿੰਦ ਕੇਜਰੀਵਾਲ ਜੀ ਨਾਲ ਮੁਲਾਕਾਤ ਹੋਈ ਤੁਹਾਡੀ?
ਨਹੀਂ ਜੀ, ਅਰਵਿੰਦ ਕੇਜਰੀਵਾਲ ਜੀ ਕਿਤੇ ਪਾਰਟੀ ਦੇ ਕੰਮ ਤੋਂ ਕਿਤੇ ਬਾਹਰ ਗਏ ਹੋਏ ਸੀਗੇ।
ਹੂੰ
ਸਾਨੂੰ ਲਗਭਗ ਨੌ ਦਿਨ ਦਾ ਸਮਾਂ ਜੋ ਹੈ ਲੱਗ ਗਿਆ ਸਾਨੂੰ ਜਾਣ ਦੇ ਵਿੱਚ, ਤੇ ਰਾਸਤੇ ਵਿੱਚ ਅਲੱਗ-ਅਲੱਗ ਜਾਂਦੇ, ਜਦੋਂ ਅਸੀਂ ਜਾਂਦੇ ਤਾਂ ਹਲਕੇ ਅਲੱਗ-ਅਲੱਗ ਹਲਕਿਆਂ ਦੇ ਵਿੱਚ ਲੋਕਾਂ ਨੇ ਸਾਡਾ ਬੜਾ ਮਾਣ ਸਤਿਕਾਰ ਕੀਤਾ, ਸਾਡਾ ਸਵਾਗਤ ਕੀਤਾ ਤੇ ਬੜਾ ਸਾਨੂੰ ਫਖਰ ਮਹਿਸੂਸ ਹੋਇਆ ਕਿ ਯਾਰ ਸੱਚਮੁੱਚ ਅਸੀਂ ਅੱਜ ਇੱਕ ਇਮਾਨਦਾਰ ਪਾਰਟੀ ਦੇ ਵਰਕਰ ਹਾਂ, ਇਮਾਨਦਾਰ ਪਾਰਟੀ ਦੇ ਸਿਪਾਹੀ ਹਾਂ ਕਿ ਲੋਕ ਸਾਡਾ ਇੰਨਾ ਮਾਣ ਸਨਮਾਨ ਕਰ ਰਹੇ ਆ।
ਹੂੰ ਹੂੰ
ਬੜੀ ਮਨ ਨੂੰ ਸਕੂਨ ਹੋਇਆ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੋ ਐਮ ਪੀ ਦੀ ਟਿਕਟ ਮਿਲਦੀ ਹੈ, ਮਤਲਬ ਤੁਹਾਨੂੰ ਕਿਸ ਤਰ੍ਹਾਂ ਦੇ ਕਿਸ ਤਰ੍ਹਾਂ ਦੇ ਕੰਮ ਹੋਣਗੇ ਤੁਹਾਡੇ ਵੱਲੋਂ?
ਬਿਲਕੁਲ ਜੀ, ਆਮ ਆਦਮੀ ਪਾਰਟੀ ਜਦੋਂ ਵੀ ਮੈਨੂੰ ਟਿਕਟ ਦੇ ਕੇ ਨਵਾਜਦੀ ਹੈ, ਜੇਕਰ ਮੇਰੇ 'ਤੇ ਯਕੀਨ ਕਰਕੇ ਪਾਰਟੀ ਅਰਵਿੰਦ ਕੇਜਰੀਵਾਲ ਜੀ, ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਮੇਰੇ 'ਤੇ ਵਿਸ਼ਵਾਸ ਜਤਾ ਕੇ ਮੈਨੂੰ ਮੌਕਾ ਦਿੰਦੇ ਨੇ, ਤਾਂ ਮੈਂ ਜੋ ਗਰੀਬ ਇਨਸਾਨ ਨੇ, ਜੋ ਮਜ਼ਦੂਰ ਭਾਈਚਾਰਾ ਜਾਂ ਗਰੀਬ ਇਨਸਾਨ, ਮੈਂ ਇਹਨਾਂ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਕਿਉਂਕਿ ਫਤਿਹਗੜ੍ਹ ਸਾਹਿਬ ਮੇਰਾ ਖੁਦ ਦਾ ਹਲਕਾ ਹੈ।
ਹੂੰ
ਮੈਂ ਇੱਥੇ ਹਰ ਲੋਕਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਵਿਚਰਦਾ ਹਾਂ ਲੋਕਾਂ ਦੇ ਵਿੱਚ। ਜਿਵੇਂ ਆਪਾਂ ਮੈਂ ਇਸ ਏਰੀਏ ਦੀ ਗੱਲ ਕਰ ਲਵਾਂ, ਹਲਕਾ ਸਾਹਨੇਵਾਲ ਵਿੱਚ ਮੇਰਾ ਪਿੰਡ ਹੈ, ਮੇਰਾ ਹਲਕਾ ਹੈ, ਉੱਥੇ ਮੈਂ ਰਹਿੰਦਾ ਹਾਂ। ਤੇ ਸਾਡੇ ਇੱਥੇ ਜੋ ਲਗਭਗ ਮਜ਼ਦੂਰ ਭਾਈਚਾਰੇ ਜੋ ਹੈ ਡੇਢ ਦੋ ਲੱਖ ਦੀ ਆਬਾਦੀ ਦੇ ਵਿੱਚ ਲੋਕ ਨੇ, ਜੋ ਵੋਟਰ ਨੇ, ਤੇ ਉਹ ਮੈਨੂੰ ਬਾਈ ਫੇਸ ਬਾਈ ਨੇਮ ਚੰਗੀ ਤਰ੍ਹਾਂ ਜਾਣਦੇ ਆ।
ਹੂੰ
ਇਹ ਮੇਰਾ ਜੋ ਆਫਿਸ ਹੈ, ਇਸ ਦੇ ਵਿੱਚ ਮੈਂ ਆਮ ਆਮ ਲੋਕਾਂ ਦੇ ਕੰਮ ਕਰਦਾ ਹਾਂ। ਜਦੋਂ ਵੀ ਜਿਸ ਤਰ੍ਹਾਂ ਦੀ ਕੋਈ ਦਿੱਕਤ ਸਮੱਸਿਆ ਆਉਂਦੀ ਲੋਕਾਂ ਦੀ, ਮੈਂ ਤਨ ਮਨ ਧਨ ਤੋਂ ਉਹਨਾਂ ਦੀ ਸੇਵਾ ਕਰਦਾ ਹਾਂ ਤੇ ਉਹ ਲੋਕ ਆਪਣੇ ਦਿਲੋਂ ਜੁੜੇ ਹੋਏ ਨੇ ਤੇ ਦਿਲੀ ਤਮੰਨਾ ਉਹਨਾਂ ਲੋਕਾਂ ਦੀ ਵੀ ਤੁਸੀਂ ਅੱਗੇ ਆਓ, ਤੇ ਮੈਂ ਆਪਣੇ ਵਾਸਤੇ ਅੱਗੇ ਆਇਆ ਹਾਂ।
ਹੂੰ
ਜੋ ਵੀ ਪਾਰਟੀ ਸੇਵਾ ਦੇਊਗੀ, ਮੈਨੂੰ ਮੌਕਾ ਦੇਊਗੀ, ਜੋ ਵੀ ਹੁਕਮ ਹੋਊਗਾ ਪਾਰਟੀ ਦਾ, ਹੁਣ ਤੱਕ ਜੇ ਵੀ ਹੁਕਮ ਪਾਰਟੀ ਨੇ ਲਾਏ ਸਿਰ ਮੱਥੇ ਮਨਜ਼ੂਰ ਕੀਤਾ ਵਾ, ਤੇ ਅੱਗੇ ਵੀ ਜੋ ਹੁਕਮ ਹੋਊਗਾ ਉਹ ਵੀ ਮਨਜ਼ੂਰ ਹੋਊਗਾ।
ਹੁਣ ਤੱਕ ਪਾਰਟੀ ਦੇ ਵਿੱਚ ਕਿਹੜੀ ਕਿਹੜੀਆਂ ਪਦਵੀ ਤੇ ਰਹਿ ਕੇ ਤੁਸੀਂ ਲੋਕਾਂ ਦੀ ਸੇਵਾ ਕੀਤੀ ਹੈ, ਕਿਹੜੀ ਕਿਹੜੀ ਮਤਲਬ ਕਿਸ ਤਰੀਕੇ ਨਾਲ ਤੁਸੀਂ ਜਿਹੜੀਆਂ ਸੇਵਾਵਾਂ ਅਰਪਿਤ ਕੀਤੀਆਂ?
ਬਿਲਕੁਲ ਜੀ, ਮੈਂ ਸਟਾਰਟਿੰਗ ਦੇ ਵਿੱਚ ਜਦੋਂ ਮੈਂ ਪਾਰਟੀ ਦੇ ਵਿੱਚ ਜੁੜਿਆ ਤਾਂ ਪਾਰਟੀ ਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਮੈਨੂੰ ਪਹਿਲਾਂ ਮਾਨ ਸਤਿਕਾਰ ਦਿੱਤਾ ਤੇ ਮੈਨੂੰ ਵਾਰਡ ਪ੍ਰਧਾਨ ਲਗਾਇਆ ਗਿਆ। ਉਸ ਟਾਈਮ ਵਾਰਡ ਪ੍ਰਧਾਨ ਲਗਾਇਆ, ਵਾਰਡ ਪ੍ਰਧਾਨ ਮੈਂ ਕੰਮ ਕੀਤਾ ਤੇ ਪਾਰਟੀ ਨੇ ਮੇਰੀ ਸੇਵਾ ਨੂੰ ਵੇਖਦੇ ਹੋਏ ਮੈਨੂੰ ਹਲਕਾ ਸਾਹਨੇਵਾਲ ਦਾ ਐੱਸ ਸੀ ਵਿੰਗ ਦਾ ਇੰਚਾਰਜ ਲਗਾ ਦਿੱਤਾ।
ਹੂੰ
ਉਸ ਤੋਂ ਬਾਅਦ ਅਠਾਰਾਂ ਦੇ ਵਿੱਚ ਅਸੀਂ ਇਲੈਕਸ਼ਨ ਵੀ ਫਾਈਟ ਕੀਤੀ ਕੌਂਸਲਰ ਦੀ, ਤੇ ਉਸ ਤੋਂ ਬਾਅਦ ਫਿਰ ਪਾਰਟੀ ਨੇ ਮੈਨੂੰ ਜ਼ਿਲ੍ਹਾ ਦਿਹਾਤੀ ਦਾ ਪ੍ਰਧਾਨ ਜੋ ਹੈ ਉਹ ਲਗਾ ਦਿੱਤਾ।
ਹੂੰ।
ਉਸ ਤੋਂ ਬਾਅਦ ਮੈਂ ਪਾਰਟੀ ਦਾ ਅਲੱਗ-ਅਲੱਗ ਸੰਗਠਨ ਜੋ ਹੈ, ਪੂਰਾ ਸੰਗਠਨ ਦਾ ਵਿਸਤਾਰ ਕੀਤਾ। ਮੈਂ ਨੌ ਵਿਧਾਨ ਸਭਾ ਦੇ ਵਿੱਚ ਰਹਿ ਕੇ ਕੰਮ ਕੀਤਾ।
ਹੂੰ।
ਬੂਥ ਲੈਵਲ ਤੋਂ ਲੈ ਕੇ ਬੂਥ ਲੈਵਲ ਤੋਂ ਲੈ ਕੇ ਬਲਾਕ ਪ੍ਰਧਾਨ ਤੱਕ ਮੈਂ ਲਾਏ ਪਾਰਟੀ ਵਾਸਤੇ।
ਹੂੰ।
ਉਸ ਤੋਂ ਬਾਅਦ ਪਾਰਟੀ ਨੇ ਮੇਰੀਆਂ ਸੇਵਾਵਾਂ ਨੂੰ ਦੇਖਦੇ ਮੈਨੂੰ ਇਸ ਟਾਈਮ ਮੀਤ ਪ੍ਰਧਾਨ ਪੰਜਾਬ ਜੋ ਮੈਂ ਸੇਵਾ ਨਿਭਾ ਰਿਹਾ ਪਾਰਟੀ ਦੀ, ਤੇ ਪਾਰਟੀ ਦਾ ਅੱਗੇ ਜੋ ਵੀ ਆਦੇਸ਼ ਹੋਵੇਗਾ।
ਹੂੰ। ਹੂੰ। ਕੀ ਲੱਗਦਾ ਕਿ ਮਤਲਬ ਤੁਸੀਂ ਪਹਿਲਾਂ ਕੌਂਸਲ ਦੀ ਚੋਣ ਦੀ ਦਾ ਦਾਅਵੇਦਾਰੀ ਠੋਕੀ ਸੀਗੀ ਕਿ ਹਲਕੇ ਵਾਰਡ ਨੰਬਰ ਪੱਚੀ ਦੇ ਵਿੱਚ ਤੁਸੀਂ ਕੌਂਸਲ ਦੀ ਚੋਣ ਲੜਨੀ ਸੀ, ਕਿਸ ਤਰ੍ਹਾਂ ਲੱਗਦਾ ਸੀ ਕਿ ਵੀ ਚੋਣ ਜਿਹੜੀ ਉਹ ਤੁਹਾਨੂੰ ਟਿਕਟ ਮਿਲਣੀ ਸੀ?
ਬਿਲਕੁਲ ਜੀ, ਬਿਲਕੁਲ। ਪਾਰਟੀ ਜੋ ਆਪਣੇ ਜੋ ਲੋਕਾਂ ਦਾ, ਆਪਣੇ ਵਰਕਰਾਂ ਦਾ, ਉਸ ਟਾਈਮ ਵਰਕਰ ਅਸੀਂ ਨਾਲ ਖੜ੍ਹੇ ਹਾਂ ਪਾਰਟੀ ਦੇ। ਜਿਸ ਟਾਈਮ ਕੋਈ ਨਾਮ ਨਹੀਂ ਸੀ ਲੈਂਦਾ ਪਾਰਟੀ ਦਾ, ਉਸ ਟਾਈਮ ਅਸੀਂ ਪਾਰਟੀ ਨੂੰ ਅੱਜ ਪੇੜ ਲਾਇਆ, ਪੇੜ ਨੂੰ ਪਾਣੀ ਦਿੱਤਾ ਤੇ ਅੱਜ ਅਸੀਂ ਦਰਖਤ ਬਣਾ ਦਿੱਤਾ।
ਹੂੰ।
ਤੇ ਸਾਨੂੰ ਪੂਰਾ ਮਾਣ ਹੈ ਸਾਡੇ ਅਰਵਿੰਦ ਕੇਜਰੀਵਾਲ ਜੀ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ।
ਹੂੰ।
ਉਹ ਸਾਡਾ ਬੜਾ ਮਾਣ ਸਤਿਕਾਰ ਕਰਦੇ ਨੇ ਆਪਣੇ ਵਰਕਰਾਂ ਦਾ, ਤੇ ਸਾਨੂੰ ਪੂਰੀ ਆਸ ਤੇ ਉਮੀਦ ਹੈ ਕਿ ਉਹ ਸਾਡਾ ਜੋ ਬਣਦਾ ਮਾਣ ਸਨਮਾਨ ਆ ਸਾਨੂੰ ਜ਼ਰੂਰ ਦੇਣਗੇ।
ਹੂੰ। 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 ਅੱਜ ਐਮਪੀ ਦੀ ਚੋਣ ਦੀ ਦਾਅਵੇਦਾਰੀ ਠੋਕਦੇ ਹੋ, ਅੱਜ ਐਮਪੀ ਦੀ ਚੋਣ, ਲੋਕ ਸਭਾ ਦੀ ਚੋਣ ਦੀ ਅ, ਦਾਅਵੇਦਾਰੀ ਠੋਕਦੇ ਹੋ, ਤਾਂ ਕਿਸ ਤਰ੍ਹਾਂ ਲੱਗਦਾ ਕਿ ਤੁਹਾਨੂੰ ਜਿਹੜੀ ਇਹ ਵੀ ਅ, ਟਿਕਟ ਤੁਹਾਨੂੰ ਮਿਲ ਜਾਏਗੀ?
ਬਿਲਕੁਲ ਜੀ, ਦੇਖੋ ਹਰ ਬੰਦੇ ਦਾ ਹੱਕ ਬਣਦਾ ਵਾ ਕਿ ਆਪਣਾ ਜੋ ਆਪਣੀ ਗੱਲ ਰੱਖਣੀ।
ਹੂੰ।
ਜੋ ਅਸੀਂ ਜੋ ਵਾਅਦਾ ਕੀਤਾ ਸੀ ਪਾਰਟੀ ਨੇ, ਅਰਵਿੰਦ ਕੇਜਰੀਵਾਲ ਜੀ, ਦੇਖੋ ਸਾਡੇ ਮਾਨ ਸਾਹਿਬ, ਸਾਡੇ ਕੇਜਰੀਵਾਲ ਸਾਹਿਬ ਦੇ ਜਿੰਨੇ ਬਹੁਤ ਸਾਡੇ ਸਾਡੇ ਵਰਕਰ ਨੇ ਜੋ ਪਾਰਟੀ ਦੇ ਵਿੱਚ ਜਿਹਨਾਂ ਨੂੰ ਕੋਈ ਨਾਮ ਤੱਕ ਨਹੀਂ ਜਾਣਦਾ ਵੀ, ਅੱਜ ਅਰਵਿੰਦ ਕੇਜਰੀਵਾਲ ਜੀ ਨੇ ਉਹਨਾਂ ਬੰਦਿਆਂ ਨੂੰ ਐਮ ਐਲ ਏ ਬਣਾਤਾ, ਮੰਤਰੀ ਬਣਾਤਾ, ਕਿਉਂਕਿ ਉਹ ਉਹ ਸਾਡੀ ਪਾਰਟੀ ਦੀ ਸੋਚ ਆ ਕਿ ਆਮ ਲੋਕ, ਇਮਾਨਦਾਰ ਲੋਕ, ਜੋ ਜਿਹਨਾਂ ਦੇ ਵਿੱਚ ਕੋਈ ਬੇਦਾਗ ਲੋਕ ਨੇ, ਉਹ ਅੱਗੇ ਆਉਣੇ ਚਾਹੀਦੇ ਆ, ਤੇ ਸਾਡੀ ਪਾਰਟੀ ਜੋ ਹੈ ਸਾਨੂੰ ਜ਼ਰੂਰ ਮੌਕਾ ਦੇਊਗੀ।
ਹੂੰ। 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 ਗੱਲ ਕਰਦੇ ਹਾਂ, ਜਦੋਂ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਹੈ ਤਾਂ ਕਿਸਾਨੀ ਅੰਦੋਲਨ ਵੀ ਚੱਲਿਆ।
ਜੀ
ਕਿਸਾਨੀ ਅੰਦੋਲਨ ਦੇ ਦੌਰਾਨ ਜਦੋਂ ਇਹ ਗੱਲ ਕਹੀ ਗਈ ਸੀ ਕਿ ਜਿਹੜੀ ਐਮਐਸਪੀ ਆ ਕਿਸਾਨਾਂ ਨੂੰ ਪੰਜ ਮਿੰਟ ਦੇ ਵਿੱਚ ਦੇਵਾਂਗੇ, ਕਿਸ ਤਰ੍ਹਾਂ ਦੇਖਦੇ ਹੋ ਅੱਜ ਵੀ ਕਿਸਾਨੀ ਅੰਦੋਲਨ ਚੱਲ ਰਿਹਾ, ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲੀ, ਉਸ ਉਸ ਵੇਸ ਤੇ ਕਿਸ ਤਰ੍ਹਾਂ ਦਾ ਵਰਕ ਹੋ ਰਿਹਾ ਸਾਡੇ ਵੱਲੋਂ?
ਬਿਲਕੁਲ ਜੀ, ਸਾਡੀ ਦੇਖੋ ਸਭ ਪੂਰੀ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਿਸਾਨਾਂ ਦੇ ਨਾਲ ਖੜੀ ਆ, ਪੂਰੇ ਤਨ ਮਨ ਧਨ ਤੋਂ ਉਹਨਾਂ ਦੇ ਨਾਲ ਖੜੀ ਆ। ਸਾਡੇ ਹੁਣ ਪਿੱਛੇ ਜਿਹੇ ਜਿਉਂ ਹੀ ਇਸ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਸਾਡੇ ਜੋ ਹੈਲਥ ਮਿਨਿਸਟਰ ਨੇ ਉਹਨਾਂ ਨੇ ਜਾ ਕੇ ਅਲੱਗ-ਅਲੱਗ ਹਸਪੀਟਲਾਂ ਦੇ ਵਿੱਚ ਦੌਰਾ ਕੀਤਾ ਤੇ ਨਾਲ ਹੀ ਜਿਹੜੇ ਲਾਗੇ ਲਾਗੇ ਦੇ ਹਸਪੀਟਲ ਆ ਉਹਨਾਂ ਸਾਰਿਆਂ ਨੂੰ ਅਲਰਟ ਕਰ ਦਿੱਤਾ, ਤੇ ਜੋ ਡਾਕਟਰ ਸਾਹਿਬਾਨ ਆ ਉਹਨਾਂ ਸਖਤ ਆਦੇਸ਼ ਦਿੱਤੇ ਵੀ ਤੁਸੀਂ ਪਰਮਾਨੈਂਟ ਇੱਥੇ ਰੁਕ ਕੇ ਇਹਨਾਂ ਲੋਕਾਂ ਦੀ ਸੇਵਾ ਕਰਨੀ, ਵੀ ਤਾਂ ਜੋ ਸਾਡਾ ਕਿਸਾਨ ਭਾਈਚਾਰਾ, ਮਜ਼ਦੂਰ ਭਾਈਚਾਰਾ ਵਾ, ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਹੂੰ। ਹੂੰ। ਹੂੰ।
ਸਾਡੇ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਿਨ ਰਾਤ ਇਸ ਮਿਸ਼ਨ ਤੇ ਲੱਗੇ ਹੋਏ ਨੇ ਤੇ ਕਿਸਾਨਾਂ ਦੇ ਨਾਲ ਦਿਨ ਰਾਤ ਖੜੇ ਨੇ। ਆ ਪਿਛਲੇ ਸਮੇਂ ਦੇ ਵਿੱਚ ਜੋ ਮੀਟਿੰਗ ਹੋਈ ਆ ਸੈਂਟਰ ਦੇ ਮਿਨਿਸਟਰਾਂ ਦੇ ਨਾਲ, ਉਹਦੇ ਵਿੱਚ ਸਾਡੇ ਸੀ ਐਮ ਸਾਹਿਬ ਖੁਦ ਗਏ ਨੇ।
ਹੂੰ। ਹੂੰ।
ਉਹਨਾਂ ਨੇ ਜਾ ਕੇ ਇਹ ਗੱਲ ਰੱਖੀ ਆ ਕਿ ਜੋ ਸਾਡਾ ਪਿਛਲੇ ਸਮੇਂ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਨੈੱਟ ਬੰਦ ਕਰ ਕਰ ਦਿੱਤਾ ਗਿਆ ਸੀ, ਉਹਦੇ ਵਾਸਤੇ ਵੀ ਉਹਨਾਂ ਨੇ ਕਿਹਾ ਵੀ ਇਸ ਨੂੰ ਜਲਦੀ ਤੋਂ ਜਲਦੀ ਬਹਾਲ ਕੀਤਾ ਜਾਵੇ।
ਹੂੰ। ਹੂੰ।
ਤੇ ਹਰਿਆਣਾ ਪੁਲਿਸ ਜੋ ਹੈ ਉਹਨਾਂ ਨੂੰ ਵੀ ਕਿਹਾ ਵੀ ਭਾਈ ਤੁਹਾਡਾ ਜੋ ਹੈ ਹੈ ਹੱਦ ਆ, ਸਾਡੇ ਹੱਥ ਦੇ ਵਿੱਚ ਆ ਕੇ ਤੁਸੀਂ ਕੋਈ ਵੀ ਕਿਸੇ ਵੀ ਕਿਸਾਨ ਭਾਈਚਾਰੇ ਨੂੰ ਪਰੇਸ਼ਾਨ ਨਹੀਂ ਕਰਨਾ ਵੀ।
ਹੂੰ। ਹੂੰ
ਕੇਂਦਰ ਸਰਕਾਰ ਦੀਆਂ ਜੋ ਕੇਂਦਰ ਸਰਕਾਰ ਨੂੰ ਠੋਕ ਕੇ ਗੱਲ ਕਹੀ ਵੀ ਭਾਈ ਜੋ ਕਿਸਾਨ ਭਰਾਵਾਂ ਦੀਆਂ ਮੰਗਾਂ ਨੇ ਉਹ ਬਿਲਕੁਲ ਜਾਇਜ਼ ਆ, ਇਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ।
ਹੂੰ ਪਰ ਗੱਲ ਕਰਦੇ ਹਾਂ ਕਿ ਜਦੋਂ ਐਮਐਸਪੀ ਐਮਐਸਪੀ ਦੀ ਗੱਲ ਕਰਦੇ ਹਾਂ ਤਾਂ ਅੱਜ ਦੇ ਜੋ ਐਮਐਲਏ ਮੌਜੂਦ ਨੇ ਅਨਮੋਲ ਗਗਨ ਮਾਨ ਜੀ ਨੇ ਵੀ ਵੱਲੋਂ ਕਿਹਾ ਗਿਆ ਸੀ ਕਿ ਜਿਹੜੀ ਪੰਜ ਮਿੰਟਾਂ 'ਚ ਅਸੀਂ ਐਮਐਸਪੀ ਦੇਵਾਂਗੇ, ਸਾਡੀ ਸਰਕਾਰ ਆਉਣ ਦਿਓ, ਕਿਉਂਕਿ ਉਸ ਵਕਤ ਕਾਂਗਰਸ ਦੀ ਸਰਕਾਰ ਸੀ ਤਾਂ ਇਹ ਗੱਲ ਕਹੀ ਗਈ ਸੀ ਕਿ ਕੈਪਟਨ ਅਮਰਿੰਦਰ ਸਿੰਘ ਆਪਣੀ ਕੁਰਸੀ ਨੂੰ ਛੱਡ ਦੇਣ, ਕਹਿ ਦੇਣ ਕਿ ਮੇਰੇ ਤੋਂ ਜਵਾਬ ਐਮਐਸਪੀ ਨਹੀਂ ਦੇ ਪਾਊਂਗਾ, ਤਾਂ ਮੈਂ ਅਸੀਂ ਪੰਜ ਮਿੰਟ 'ਚ ਐਮਐਸਪੀ ਦੇਵਾਂਗੇ, ਸਾਡੀ ਪੰਜ ਮਿੰਟ ਸਰਕਾਰ ਬਣਾਓ। ਤੇ ਅੱਜ ਉਹ ਕਿਉਂ ਨਹੀਂ ਬੋਲ ਪਗਾਏ ਕਿਸ ਚੀਜ਼?
ਨਹੀਂ, ਬਿਲਕੁਲ ਜੀ, ਦੇਖੋ ਕੰਮ ਚੱਲ ਰਿਹਾ ਵਾ। ਸਰਕਾਰ ਨੇ ਜਦੋਂ ਦੀ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਜੋ ਵੀ ਕੰਮ ਬਾਕੀ ਸਰਕਾਰਾਂ ਨੇ ਹੁਣ ਤੱਕ, ਤੁਸੀਂ ਪਿੱਛੇ ਸਰਕਾਰਾਂ ਦੇਖ ਲਓ, ਜਾਂ ਅਕਾਲੀ ਦਲ ਸਰਕਾਰ ਹੋਈ ਜਾਂ ਕਾਂਗਰਸ ਸਰਕਾਰ ਹੋਈ, ਉਹ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਸੀਗੇ ਉਹ ਜਾ ਕੇ ਸਾਢੇ ਚਾਰ ਸਾਲ ਬਾਅਦ ਉਹਨੂੰ ਪੂਰੇ ਕਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਫਿਰ ਉਹ ਕਹਿੰਦੇ ਸੀ ਉਹਨਾਂ ਨੂੰ ਚੋਣ ਜਾਬਤਾ ਲੱਗ ਜਾਂਦਾ ਸੀ। ਫਿਰ ਉਹ ਕਹਿੰਦੇ ਜੀ ਦੇਖੋ ਜੀ ਹੁਣ ਤੁਹਾਨੂੰ ਤਾਂ ਚੋਣ ਜਾਬਤਾ ਲੱਗ ਗਿਆ, ਅਸੀਂ ਕਰ ਕਰ ਨਹੀਂ ਸਕਦੇ ਵੀ, ਤੁਸੀਂ ਸਾਡੀ ਸਰਕਾਰ ਦੁਬਾਰੇ ਬਣਾ ਦਿਓ ਤੇ ਅਸੀਂ ਤੁਹਾਨੂੰ ਜੋ ਵੀ ਵਾਅਦੇ ਸਾਡੇ ਪੂਰੇ ਕਰਾਂਗੇ।
ਹੂੰ ਹੂੰ
ਪਰ ਆਮ ਆਦਮੀ ਪਾਰਟੀ ਇੱਕ ਇਹੋ ਜਿਹੀ ਸਰਕਾਰ ਆ ਜਿਨ੍ਹਾਂ ਨੇ ਆਉਂਦੇ ਹੀ ਕੰਮ ਸ਼ੁਰੂ ਕਰ ਦਿੱਤਾ। ਜੋ ਵੀ ਵਾਅਦੇ ਨੇ, ਭਾਵੇਂ ਬਿਜਲੀ ਦਾ ਵਾਅਦਾ ਲਾ ਲਓ, ਆਉਂਦੇ ਹੀ ਬਿਜਲੀ ਫ੍ਰੀ ਕਰ ਦਿੱਤੀ।
ਹੂੰ
ਅੱਜ ਬਿਆਲੀ ਹਜ਼ਾਰ ਦੇ ਆਸ-ਪਾਸ ਨੌਕਰੀਆਂ ਜੋ ਹੈ ਆਮ ਆਦਮੀ ਪਾਰਟੀ ਨੇ ਦੇ ਦਿੱਤੀਆਂ, ਜੋ ਬਿਨਾਂ ਰਿਸ਼ਵਤ ਤੋਂ ਅਸ ਉਹ ਲੋਕਾਂ ਨੂੰ ਨੌਕਰੀਆਂ ਮਿਲ ਗਈਆਂ ਜੋ ਲੋਕ ਕਦੀ ਸੋਚ ਨਹੀਂ ਸਕਦੇ ਵੀ ਅਸੀਂ ਸਾਨੂੰ ਸਰਕਾਰੀ ਨੌਕਰੀ ਮਿਲ ਜੂਗੀ।
ਹੂੰ ਹੂੰ ਤਾਂ ਗੱਲ ਕਰਦੇ ਹਾਂ ਸਰਕਾਰ ਤਾਂ ਕਾਂਗਰਸ ਦੀ ਸਰਕਾਰ ਵੀ ਇਹ ਕੁਝ ਕਹਿ ਰਹੀ ਹੈ, ਸ਼੍ਰੋਮਣੀ ਅਕਾਲੀ ਦਲ ਪਾਰਟੀ ਵੀ ਕੁਝ ਕਹਿ ਰਹੀ ਹੈ। ਜਿਸ ਤਰ੍ਹਾਂ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਉਹ ਵੀ ਪੰਜਾਬ ਬਚਾਓ ਯਾਤਰਾ ਰੈਲੀ ਕੱਢ ਰਹੇ ਨੇ, ਉਹ ਵੀ ਇਹ ਗੱਲ ਕਹਿ ਰਹੇ ਨੇ ਕਿ ਮਤਲਬ ਵੀ ਜਿਹੜੀ ਇੱਕ ਅਸੀਂ ਵਾਅਦੇ ਕਰਦੇ ਹਾਂ ਕਿ ਆਉਣ ਵਾਲੀ ਸਰਕਾਰਾਂ ਨੂੰ ਇਹ ਕੁਝ ਦਿੱਤਾ ਜਾਏਗਾ, ਪੰਜਾਬ ਲਈ ਇਹ ਕੁਝ ਕੀਤਾ ਜਾਏਗਾ, ਲੇਕਿਨ ਜਿਹੜੀਆਂ ਸਰਕਾਰਾਂ ਆਉਂਦੀਆਂ ਨੇ ਬਾਅਦ ਵਿੱਚ ਜਿਹੜੀ ਉਹ ਆਪਣੇ ਵਾਅਦੇ ਤੋਂ ਮੁੱਕਰ ਜਾਂਦੀਆਂ ਨੇ। ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਾਈ ਜੀ, ਅਕਾਲੀ ਦਲ ਤਾਂ ਆਪਣੇ ਆਪ ਨੂੰ ਬਚਾਉਣ ਦਾ, ਆਪਣਾ ਵਜੂਦ ਨੂੰ ਬਚਾਉਣ ਦੀ ਗੱਲ ਕਰ ਰਹੇ, ਗੱਲ ਗੱਲ ਕਰ ਰਹੇ ਨੇ ਪੰਜਾਬ ਬਚਾਓ ਦੀ। ਮੈਂ ਤਾਂ ਪੁੱਛਣਾ ਚਾਹੁੰਦਾ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਬਾਦਲ ਸਾਹਿਬ, ਤੁਸੀਂ ਬਚਾਉਣਾ ਕਿਹਦੇ ਕੋਲ ਚਾਹੁੰਦੇ ਹੋ ਪੰਜਾਬ? ਤੁਸੀਂ ਤਾਂ ਲੁੱਟਿਆ ਪੰਜਾਬ ਨੂੰ, ਪੰਜਾਬ ਨੂੰ ਲੁੱਟ ਕੇ ਤੁਸੀਂ ਕਹਿ ਰਹੇ ਹੋ ਪੰਜਾਬ ਨੂੰ ਬਚਾਉਣਾ ਵਾ।
ਹੂੰ
ਇਹਦੇ ਬਿਲਕੁਲ ਜਿਵੇਂ ਮਾਨ ਸਾਹਿਬ ਕਹਿ ਰਹੇ ਨੇ, ਕਹਿੰਦੇ ਨੇ ਵੀ ਯਾਰ ਇਹ ਤਾਂ ਮੰਦਬੁੱਧੀ ਬੱਚਾ ਵਾ, ਉਹੀ ਹਾਲ, ਇਹਨੂੰ ਖੁਦ ਨਹੀਂ ਪਤਾ ਵੀ ਮੈਂ ਬਚਾਉਣਾ ਕਿੱਥੋਂ ਆ।
ਹੂੰ
ਤੁਸੀਂ ਤਾਂ ਪੰਜਾਬ ਲੁੱਟਿਆ, ਆਪ ਹੀ ਲੁੱਟ ਕੇ ਹੁਣ ਆਪਣੇ ਆਪ ਨੂੰ ਕਹਿੰਦੇ ਅਸੀਂ ਬਚਾਉਣਾ ਵਾ।
ਹੂੰ
ਇਹ ਪਰਿਵਾਰ ਪੰਜਾਬ ਬਚਾਓ ਨਹੀਂ, ਪਰਿਵਾਰ ਬਚਾਓ ਯਾਤਰਾ ਇਹਨਾਂ ਦੀ।
ਹੂੰ
ਇਹ ਖੁਦ ਨੂੰ ਬਚਾਉਣ 'ਚ ਲੱਗੇ ਹੋਏ ਵੀ ਸਾਡਾ ਜੋ ਸਾਡਾ ਜੋ ਅਸਤੀਤਵ ਆ ਉਹ ਕਿਵੇਂ ਬਚੇ, ਸਾਡੀ ਜੋ ਪਹਿਚਾਣ ਉਹ ਕਿਵੇਂ ਖਤਮ ਖਤਮ ਹੋਣ ਤੋਂ ਬਚ ਜਾਵੇ।
ਹੂੰ ਹੂੰ
ਲੋਕਾਂ ਨੇ ਨਕਾਰ ਦਿੱਤਾ ਇਹਨਾਂ ਨੂੰ ਬਾਈ ਦੇ ਵਿੱਚ, ਵੱਡੇ ਵੱਡੇ ਵਾਅਦੇ ਕਰਦੇ ਸੀਗੇ ਸੀ।
ਹੂੰ
ਜੇ ਇੰਨਾ ਹੀ ਪੰਜਾਬ ਤਿਆਸੀ ਸੀ ਤਾਂ ਲੋਕ ਘੱਟੋ ਘੱਟ ਇਹਨਾਂ ਨੂੰ ਤਾਂ ਜਿਤਾ ਦਿੰਦੇ।
ਉਹਨਾਂ ਚੋਣ ਮਿਲਦੀ ਹੈ ਤੁਹਾਨੂੰ, ਟਿਕਟ ਮਿਲਦੀ ਹੈ ਐਮਪੀ ਦੀ ਚੋਣ ਤੋਂ ਜਿੱਤਣ ਤੋਂ ਬਾਅਦ ਕਿਸ ਤਰ੍ਹਾਂ ਆਪਣੇ ਪੂਰੇ ਹਲਕੇ ਦੇ ਵਿੱਚ, ਪੂਰੇ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੇ ਕੰਮ ਕਰੋਗੇ? ਗੱਲ ਕਰਦੇ ਹਾਂ ਵਾਰਡ ਨੰਬਰ ਪੱਚੀ ਦੀ। ਜਿਸ ਤੁਸੀਂ ਇਸ ਜਗ੍ਹਾ ਤੇ ਬੈਠੇ ਹੋ ਵਾਰਡ ਨੰਬਰ ਪੱਚੀ ਦੇ ਢੰਡਾਰੀ ਕਲਾ ਹੈ, ਮਤਲਬ ਇੱਥੇ ਬਹੁਤ ਗੰਦਗੀ ਹੈ, ਕਾਫੀ ਦੇਖਣ ਨੂੰ ਮਿਲ ਰਹੀ ਹੈ। ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰਹੇਗਾ ਤੁਹਾਡੇ ਵੱਲੋਂ ਉਪਰਾਲਾ?
ਬਾਈ ਜੀ, ਇਹ ਤਾਂ ਕੁਛ ਵੀ ਨਹੀਂ। ਮੈਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਠਾਰਾਂ ਅਠਾਰਾਂ ਦੇ ਇਲੈਕਸ਼ਨ ਵਿੱਚ, ਉਸ ਤੋਂ ਬਾਅਦ ਉੱਨੀ ਦੇ ਵਿੱਚ ਮੈਂ ਭੁੱਖ ਹੜਤਾਲ ਤੇ ਬੈਠਾ ਬੀਜ ਜ਼ੋਨ ਦੇ ਵਿੱਚ, ਆਪਣੇ ਇਸ ਪਿੰਡ ਤੋਂ ਲੈ ਕੇ ਪਿੰਡ ਦੀ ਸਮੱਸਿਆ ਨੂੰ ਲੈ ਕੇ ਮੈਂ ਗਿਆਰਾਂ ਦਿਨ ਵੀਹ ਜੂਨ ਦੇ ਵਿੱਚ ਭੁੱਖ ਹੜਤਾਲ ਤੇ ਬੈਠਾ ਤੇ ਉੱਥੋਂ ਦੇ ਜੋ ਕਮਿਸ਼ਨਰ ਸਾਹਿਬ ਸੀਗੇ ਉਹਨਾਂ ਨੂੰ ਬੁਲਾ ਕੇ ਦੌਰਾ ਕਰਾਇਆ ਏਰੀਏ ਦਾ।
ਹੂੰ ਹੂੰ ਹੂੰ
ਤੇ ਉਸ ਟਾਈਮ, ਹੁਣ ਤਾਂ ਕੁਝ ਨਹੀਂ, ਹੁਣ ਤਾਂ ਜਿਉਂਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਹੁਣ ਤਾਂ ਤੁਸੀਂ ਜਾ ਕੇ ਦੇਖੋ ਸਾਡੀਆਂ ਗਲੀਆਂ ਸੁੱਕੀਆਂ ਪਈਆਂ ਨੇ, ਲੋਕ ਆਮ ਆਦਮੀ ਪਾਰਟੀ ਤੋਂ ਬਹੁਤ ਖੁਸ਼ ਨੇ। ਉਸ ਟਾਈਮ ਦੋ ਦੋ ਫੁੱਟ, ਡੇਢ ਡੇਢ ਫੁੱਟ ਜੋ ਹੈ ਪਾਣੀ ਗਲੀਆਂ ਦੇ ਵਿੱਚ ਤੁਰਿਆ ਫਿਰਦਾ ਹੁੰਦਾ ਸੀ।
ਹੂੰ
ਤੇ ਉਸ ਟਾਈਮ ਅਸੀਂ ਭੁੱਖ ਹੜਤਾਲ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੈਂ ਅਲੱਗ ਤੋਂ ਪੱਚੀ ਤੋਂ ਤੀਹ ਜੋ ਹੈ ਸੀਵਰਮੈਨ ਪਾਰਟੀ ਉਹ ਦਵਾਏ ਸਰਕਾਰ ਦੇ ਕੋਲੋਂ, ਤਾਂ ਜੋ ਜੋ ਸਫਾਈ ਸਫਾਈ ਹੈ ਉਹ ਢੰਗ ਨਾਲ ਹੋ ਸਕੇ।
ਹੂੰ
ਔਰ ਉਸ ਤੋਂ ਬਾਅਦ ਉੱਨੀ ਦੇ ਵਿੱਚ ਮੈਂ ਕੋਵਿਡ ਦੇ ਵਿੱਚ ਜਦੋਂ ਕੋਵਿਡ ਲੱਗਿਆ ਸੀਗਾ ਤਾਂ ਉਸ ਟਾਈਮ ਬੜੀ ਲੋਕਾਂ ਦੀ ਸੇਵਾ ਕੀਤੀ ਤੇ ਜੋ ਵੀ ਸਾਡੇ ਪ੍ਰਸ਼ਾਸਨ ਦੇ ਨਾਲ ਵੀ ਬੜੀ ਸਾਡੀ ਬਹਿਸ ਬਸਾਈ ਹੋਈ, ਇਸ ਨੂੰ ਲੈ ਕੇ ਬੜੇ ਧੱਕਾ ਮੁੱਕੀ ਵਾਲਾ ਕੰਮ ਹੋਇਆ ਜਾਂ ਬੜੀ ਦੂਰ ਦੂਰ ਤੱਕ ਗੱਲ ਚੱਕੀ, ਬੜਾ ਮੀਡੀਆ ਨੇ ਵੀ ਬੜਾ ਉਸ ਕਵਰ ਕੀਤਾ, ਕਿਉਂਕਿ ਪ੍ਰਸ਼ਾਸਨ ਜੋ ਹੈ ਨਾ ਉਹ ਬਹੁਤ ਤੰਗ ਕਰਦਾ ਸੀਗਾ ਲੋਕਾਂ ਨੂੰ।
ਹੂੰ ਹੂੰ ਹੂੰ
ਕੈਪਟਨ ਸਰਕਾਰ ਬੜੀ ਤਾਨਾਸ਼ਾਹੀ ਸਰਕਾਰ ਸੀਗੀ, ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਸੀ ਹੁੰਦੀ। ਉਸ ਟਾਈਮ ਵੀ ਮੈਂ ਆਪਣੇ ਜੋ ਸਮਾਜ ਦੇ ਲੋਕ, ਸਾਡੇ ਭਾਈਚਾਰੇ ਦੇ ਲੋਕ ਜਾਂ ਜੋ ਸਾਡੇ ਮਜ਼ਦੂਰ ਤਬਕਾ ਇੱਥੇ ਜ਼ਿਆਦਾ ਵਾ, ਆਮ ਕਰਕੇ ਮਜ਼ਦੂਰ ਤਬਕੇ ਨੂੰ ਕੋਈ ਪੁੱਛਦਾ ਨਹੀਂ, ਉਹਨਾਂ ਤਾਂ ਸਿਰਫ ਮਜ਼ਦੂਰ ਨੂੰ ਵਰਤ ਰਿਹਾ ਸਿਰਫ ਵੋਟਾਂ ਦੇ ਟਾਈਮ।
ਹੂੰ ਹੂੰ ਹੂੰ
ਵੋਟਾਂ ਦੇ ਟਾਈਮ ਉਹਨਾਂ ਨੂੰ ਲੋਲੀਪੌਪ ਦੇ ਦੇ ਕੇ ਉਲਝਾ ਲੈਂਦੇ ਨੇ, ਸਮਝਾ ਦਿੰਦੇ, ਸਾਨੂੰ ਵੋਟਾਂ ਪਾ ਦਿਓ ਜੀ, ਅਸੀਂ ਤੁਹਾਡਾ ਆਹ ਕੰਮ ਕਰਾਂਗੇ। ਮੈਨੂੰ ਪਤਾ ਹੈ ਕਿ ਕੋਵਿਡ ਦੇ ਟਾਈਮ ਇਹਨਾਂ ਮਜ਼ਦੂਰਾਂ ਭਾਈਆਂ ਦੇ ਨਾਲ ਇੰਨਾ ਮਾੜਾ ਕੁਝ ਹੋਇਆ ਸੀਗਾ ਤੇ ਸਰਕਾਰਾਂ ਪੁੱਛ ਨਹੀਂ ਰਹੀ ਸੀ।
ਹੂੰ
ਉਸ ਟਾਈਮ ਇਹਨਾਂ ਦੀ ਮੈਂ ਲੜਾਈ ਲੜ ਕੇ ਆਪਣੇ ਜੋ ਸਾਡੇ ਮਜ਼ਦੂਰ ਭਾਈਚਾਰਾ, ਸਾਡਾ ਜਿਹੜਾ ਸਮਾਜ ਆ, ਉਹਨਾਂ ਵਾਸਤੇ ਮੈਂ ਜਿੰਨੇ ਜੋਗਾ ਸੀ ਲੋੜ ਤੋਂ ਵੱਧ ਕੰਮ ਕੀਤਾ ਜੀ।
ਹੂੰ ਹੂੰ ਹੋਰ ਕਿਹੜੇ ਕਿਹੜੇ ਕੰਮ ਕੀਤੇ ਗਏ ਤੁਹਾਡੇ ਵੱਲੋਂ ਹਲਕੇ ਦੇ ਵਿੱਚ? ਹੋਰ ਕਿਹੜੇ, ਜਦੋਂ ਪਾਰਟੀ ਆਈ ਹੈ ਤੁਸੀਂ ਕਾਫੀ ਅ, ਕਾਫੀ ਕੰਮ ਕੀਤੇ ਦੱਸ ਰਹੇ ਹੋ ਆਪਣੇ ਵੱਲੋਂ, ਹੋਰ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਤੁਸੀਂ?
ਪਿਛਲੇ ਸਮੇਂ ਦੇ ਵਿੱਚ ਜਦੋਂ ਸਕਾਲਰਸ਼ਿਪ ਨੂੰ ਲੈ ਕੇ ਸਾਡੇ ਸਮਾਜ ਵਾਸਤੇ ਜੋ ਜੋ ਇਹਨਾਂ ਦਾ ਕਾਂਗਰਸ ਸਰਕਾਰ ਦਾ ਜੋ ਮੰਤਰੀ, ਸਿੱਖਿਆ ਮੰਤਰੀ ਸੀ, ਉਸੇ ਸਕਾਲਰਸ਼ਿਪ ਦੇ ਵਿੱਚ ਘੋਟਾਲਾ ਕਰ ਦਿੱਤਾ ਤੇ ਉਸ ਨੂੰ ਲੈ ਕੇ ਅਸੀਂ ਭੁੱਖ ਹੜਤਾਲ ਤੇ ਬੈਠੇ ਸੀ ਜਲੰਧਰ ਬਾਈਪਾਸ। ਪੰਜ ਦਿਨ ਦੀ ਭੁੱਖ ਹੜਤਾਲ ਤੇ ਲਗਾਤਾਰ ਅਸੀਂ ਭੁੱਖ ਹੜਤਾਲ ਕੀਤੀ ਤੇ ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਜਲੰਧਰ ਬਾਈਪਾਸ ਆ ਕੇ ਮੈਨੂੰ ਜੂਸ ਪਿਲਾਇਆ ਉਹਨਾਂ ਨੇ ਤੇ ਉਸ ਟਾਈਮ ਅਸੀਂ ਭੁੱਖ ਹੜਤਾਲ ਖਤਮ ਕੀਤੀ ਤੇ ਆਪਣੇ ਜੋ ਸਮਾਜ ਹੈ, ਸਾਡਾ ਜੋ ਐਸੀ ਭਾਈਚਾਰਾ, ਉਹਨਾਂ ਦੇ ਬੱਚਿਆਂ ਦੀ ਸਕਾਲਰਸ਼ਿਪ ਸੀ ਅਸੀਂ ਲੈ ਕੇ ਦਿੱਤੀ ਬੱਚਿਆਂ ਨੂੰ ਜੀ।
ਹੂੰ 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 ਅੱਜ ਸਰਦਾਰ ਭਗਵੰਤ ਮਾਨ ਜੀ ਕਿਸ ਤਰ੍ਹਾਂ ਦਾ ਕੰਮ ਕਰ ਰਹੇ ਨੇ ਪੰਜਾਬ ਦੇ ਲਈ?
ਨਹੀਂ ਜੀ, ਦੇਖੋ, ਆਮ ਆਦਮੀ ਪਾਰਟੀ ਜੋ ਹੈ ਗਰਾਊਂਡ ਤੇ ਕੰਮ ਕਰ ਰਹੀ ਹੈ ਤੇ ਮਾਨ ਸਾਹਿਬ ਸੱਚਮੁੱਚ ਰੰਗਲਾ ਪੰਜਾਬ ਬਣਾਉਣ ਦੇ ਜੋ ਉਹਨਾਂ ਦਾ ਸੁਪਨਾ ਵਾ ਉਹ ਪੂਰਾ ਹੋਣ ਜਾ ਰਿਹਾ ਵਾ। ਮਾਨ ਸਾਹਿਬ ਸੱਚਮੁੱਚ ਪੰਜਾਬ ਦੇ ਪੁੱਤ ਨੇ, ਪੰਜਾਬ ਦੇ ਹਿਤੈਸ਼ੀ ਨੇ, ਉਹ ਉਹ ਸੱਚਮੁੱਚ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ।
ਹੂੰ
ਅੱਜ ਲੋਕ ਮਾਨ ਸਾਹਿਬ ਤੋਂ ਬਹੁਤ ਖੁਸ਼ ਨੇ ਕਿਉਂਕਿ ਉਹ ਉਹਨਾਂ ਨੂੰ ਲੱਗ ਰਿਹਾ ਹੈ ਕਿ ਆਸ, ਇੱਕ ਆਸ ਜਾਗੀ ਹੈ ਕਿ ਯਾਰ ਇਹ ਇਨਸਾਨ ਇੱਕੋ ਇੱਕ ਇਨਸਾਨ ਹੈ ਜੋ ਪੰਜਾਬ ਦਾ ਭਲਾ ਕਰ ਸਕਦਾ ਹੈ, ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾ ਸਕਦਾ।
ਹੂੰ ਗੱਲ ਅਸੀਂ ਕਾਫੀ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਲਈ ਕੰਮ ਕਰ ਰਹੇ ਹੋ, ਜਦੋਂ ਪਾਰਟੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ? ਕਿਉਂਕਿ ਕਿ ਹੁਣ ਤੱਕ ਕਿਹੜੇ ਕਿਹੜੇ ਤੁਸੀਂ ਆਪਣੇ ਅ, ਕਾਫੀ ਕੰਮ ਗਿਣਾਏ ਨੇ ਵੀ ਪਾਰਟੀ ਲਈ ਬਹੁਤ ਸਾਰੇ ਕੰਮ ਕੀਤੇ ਨੇ, ਹੋਰ ਕੀ ਕਹਿਣਾ ਚਾਹੁੰਦੇ ਹੋ ਪਾਰਟੀ ਲਈ? ਕਿਉਂਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਇਸ ਨਾਲ ਜੁੜੇ ਹੋਏ ਹੋ, ਪਾਰਟੀ ਨੂੰ ਗਰਾਊਂਡ ਲੈਵਲ ਤੇ ਜੁੜੇ ਹੋਏ ਹੋ, ਪ- ਕਾ- ਪਾਰਟੀ ਨੂੰ ਪੰਜਾਬ ਦੇ ਵਿੱਚ ਲੈ ਕੇ ਆਉਣ ਵਾਲੇ ਤੁਸੀਂ ਤਕਰੀਬਨ ਆਪਣਾ ਕਾਫੀ ਜਿਹੜਾ ਯੋਗਦਾਨ ਦਿੱਤਾ ਵਾ।
ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੋਗੇ ਇਸ ਬਾਰੇ?
ਬਸ ਜੀ, ਮੈਂ ਤਾਂ ਸਿਰਫ ਵਾਹਿਗੁਰੂ ਅੱਗੇ ਅਰਦਾਸ ਹੀ ਕਰਦਾ ਕਿ ਵਾਹਿਗੁਰੂ ਜੋ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਹੈ, ਸਾਡਾ ਸਾਰਿਆਂ ਦਾ ਸੁਪਨਾ, ਉਸ ਨੂੰ ਜਲਦੀ ਤੋਂ ਜਲਦੀ ਪੂਰਾ ਕਰੇ ਤੇ ਜੋ ਸਾਡਾ ਸੁਪਨਾ ਹੈ ਪੰਜਾਬ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦਾ, ਜੋ ਸਾਡੇ ਮਾਨ ਸਾਹਿਬ, ਸਾਡੇ ਅਰਵਿੰਦ ਕੇਜਰੀਵਾਲ ਜੀ, ਸਾਡੇ ਸਾਰੇ ਪੰਜਾਬ ਦੇ ਐਮ ਐਲ ਏ ਸਾਹਿਬਾਨ ਔਰ ਜਿੰਨੇ ਵੀ ਸਾਡੇ ਵਰਕਰ ਸਾਹਿਬਾਨ ਨੇ, ਕਿਉਂਕਿ ਉਹਨਾਂ ਦੇ ਖੂਨ ਪਸੀਨੇ ਦੀ ਕਮਾਈ, ਅੱਜ ਸਾਨੂੰ ਬੜਾ ਫਖਰ ਮਹਿਸੂਸ ਹੁੰਦਾ ਹੈ ਕਿ ਅਸੀਂ ਸੱਚਮੁੱਚ ਇੱਕ ਇਮਾਨਦਾਰ ਆਦਮੀ ਦਾ ਸਾਥ ਦਿੱਤਾ ਤੇ ਪੰਜਾਬ ਦੇ ਵਿੱਚ ਇਮਾਨਦਾਰ ਸਰਕਾਰ ਬਣਾਈ।
ਹੂੰ ਤੇ ਫਿਰ ਵਾਕਈ ਮਤਲਬ ਤੁਸੀਂ ਆਉਣ ਵਾਲੇ ਸਮੇਂ 'ਚ ਐਮਪੀ ਦੀ ਚੋਣ ਲੜ ਕੇ ਆਪਣੇ ਹਲਕੇ ਲਈ ਕੰਮਕਾਰ ਕਰੋਗੇ?
ਬਿਲਕੁਲ ਜੀ, ਜਿਵੇਂ ਪਾਰਟੀ ਸੇਵਾ ਦਾ ਮੌਕਾ ਦੇਊਗੀ ਤੇ ਜ਼ਰੂਰ ਸੇਵਾ ਕਰਾਂਗੇ, ਕਿਉਂਕਿ ਮੈਂ ਜਾਣਦਾ ਹਾਂ ਸਾਡੇ ਜੋ ਮਜ਼ਦੂਰ ਭਾਈਚਾਰਾ ਜਾਂ ਸਾਡੇ ਜੋ ਵੀ ਜੋ ਕਿਸਾਨ ਭਾਈਚਾਰਾ, ਛੋਟੇ ਵਰਗ ਦੇ ਭਾਈਚਾਰਾ ਨਾਲ ਉਹਨਾਂ ਦੇ ਜੋ ਵੀ ਦਿੱਕਤਾਂ ਪਰੇਸ਼ਾਨੀਆਂ ਵਾ, ਅਸੀਂ ਸਾਰੇ ਹੀ ਮਿਲ ਕੇ ਉਸ ਨੂੰ ਖਤਮ ਕਰਾਂਗੇ, ਤਾਂ ਜੋ ਪੰਜਾਬ ਦੇ ਵਿੱਚ ਜੋ ਅਰਵਿੰਦ ਕੇਜਰੀਵਾਲ ਜੀ ਦਾ ਸੁਪਨਾ, ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ, ਉਹ ਅਸੀਂ ਮਿਲ ਕੇ ਸਾਰੇ ਪੂਰਾ ਕਰਾਂਗੇ।
ਹੂੰ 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 ਤੁਸੀਂ ਮੌਜੂਦਾ ਉਪ ਪ੍ਰਧਾਨ ਹੋ ਐਸਸੀ ਵਿੰਗ ਦੇ, ਪੰਜਾਬ ਪ੍ਰਧਾਨ ਬਣਾਏ ਗਏ ਹੋ।
ਜੀ
ਅੱਜ ਦੇ ਵਿੱਚ ਅੱਜ ਦੇ ਲਈ ਮਤਲਬ ਕਿਸ ਤਰ੍ਹਾਂ ਦਾ ਕੰਮ ਹੋ ਰਿਹਾ ਤੁਹਾਡੇ ਵੱਲੋਂ ਉਪ ਪ੍ਰਧਾਨ ਦੇ ਲਈ?
ਬਿਲਕੁਲ ਜੀ, ਮੈਂ ਦੇਖੋ ਪੰਜਾਬ ਪ੍ਰਧਾਨ, ਪੰਜਾਬ ਦਾ ਮੀਤ ਪ੍ਰਧਾਨ ਹੋਣ ਦੇ ਨਾਤੇ ਤੇ ਮੈਂ ਪੂਰੇ ਪੰਜਾਬ ਦੇ ਵਿੱਚ ਹੀ ਕੰਮ ਕਰਦਾ ਹਾਂ, ਕਿਉਂਕਿ ਅਲੱਗ-ਅਲੱਗ ਹਲਕਿਆਂ ਦੇ ਵਿੱਚ ਸਾਡੇ ਜਿਹੜੇ ਵੀ ਵਰਕਰ ਸਾਹਿਬਾਨ ਕਿਤੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਉਹਨਾਂ ਨੂੰ, ਵੈਸੇ ਤਾਂ ਸਾਡੇ ਮੇਰੇ ਸਾਹਿਬ ਵਧੀਆ ਕੰਮ ਕਰ ਰਹੇ ਨੇ ਆਪਣੇ ਆਪਣੇ ਏਰੀਏ ਦੇ ਵਿੱਚ, ਪਰ ਫਿਰ ਵੀ ਜਿੱਥੇ ਵੀ ਕਿਤੇ ਸਾਡੇ ਵਰਕਰ ਸਾਹਿਬਾਨ ਨੂੰ ਜਾਂ ਸਾਡੇ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੂੰ ਜਾਂ ਕੋਈ ਬਲਾਕ ਪ੍ਰਧਾਨ ਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਜਦੋਂ ਮੇਰੇ ਨਾਲ ਕੰਟੈਕਟ ਕਰਦੇ ਨੇ, ਮੈਂ ਲੋੜ ਤੋਂ ਬਾਅਦ ਜਿੱਥੇ ਵੀ ਕਿਤੇ ਲੋੜ ਹੁੰਦੀ ਆ ਜਾਂ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਮੈਂ ਉਹਨਾਂ ਦੇ ਪੂਰੀ ਹੈਲਪ ਕਰਦਾ ਜਿੰਨੇ ਜੋਗਾ ਹੁੰਦਾ, ਕਿਉਂਕਿ ਪਾਰਟੀ ਜੋ ਸਾਡੀ ਆਮ ਆਦਮੀ ਪਾਰਟੀ ਸਰਕਾਰ ਆ, ਉਸਨੇ ਸਾਨੂੰ ਬਿਲਕੁਲ ਕਿਹਾ ਹੈ ਵੀ ਤੁਸੀਂ ਆਮ ਬੰਦੇ ਦੀ ਜੋ ਹੈਲਪ ਹੈ ਉਹ ਪੂਰੀ ਕਰਨੀ ਹੈ।
ਹੂੰ
ਜੀ ਧੰਨਵਾਦ, ਮਿਹਰਬਾਨੀ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਗੱਲਬਾਤ ਕੀਤੀ। ਤੋ ਜਿਸ ਤਰ੍ਹਾਂ ਦੋਸਤੋ ਮੈਂ ਤੁਹਾਨੂੰ ਦੱਸਿਆ ਕਿ ਛੋਟੇ ਵਰਗ ਤੋਂ ਲੈ ਕੇ ਇੱਕ ਆਮ ਆਦਮੀ ਪਾਰਟੀ ਲਈ ਦਿਨ ਰਾਤ ਇੱਕ ਮਿਹਨਤ ਕੀਤੀ ਹੈ, ਦਿਨ ਰਾਤ ਮਿਹਨਤ ਕਰਕੇ ਅੱਜ ਇਹ ਜਿਹੜਾ ਕਿ ਐਮਪੀ ਦੀ ਚੋਣ ਲੜਨ ਲਈ ਦਾਅਵੇਦਾਰੀ ਠੋਕਦੇ ਨੇ। ਇਸੇ ਤਰ੍ਹਾਂ ਹੀ ਅਸੀਂ ਹੋਰ ਅਪਡੇਟ ਪੇਸ਼ ਕਰਾਂਗੇ, ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।